ਅੰਮ੍ਰਿਤਸਰ ਦੇ ਵਿੱਚ 26 ਜਨਵਰੀ ਨੂੰ ਹੋਣ ਵਾਲੇ ਸਮਾਗਮ ਦੇ ਸੰਬੰਧੀ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਅੰਮ੍ਰਿਤਸਰ ਵਿਖੇ ਜੀਆਰਪੀ ਤੇ ਆਰਪੀਐਫ ਪੁਲਿਸ ਟੀਮਾਂ ਵੱਲੋਂ 26 ਜਨਵਰੀ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦਿਆਂ ਰੇਲਵੇ ਸਟੇਸ਼ਨ ਦੇ ਉੱਤੇ ਸਰਚ ਅਭਿਆਨ ਚਲਾਇਆ ਗਿਆ, ਜਿਸ ਦੇ ਚੱਲਦਿਆਂ ਅੰਮ੍ਰਿਤਸਰ ਪੁਲਿਸ ਦੇ ਜਵਾਨਾਂ ਵੱਲੋਂ ਰੇਲਵੇ ਸਟੇਸ਼ਨ ਦੇ ਉੱਤੇ ਪਹੁੰਚੇ ਯਾਤਰੀਆਂ ਦੇ ਸਮਾਨ ਦੀ ਚੈਕਿੰਗ ਕੀਤੀ ਗਈ ਹੈ। ਉੱਥੇ ਹੀ ਯਾਤਰੀਆਂ ਨੂੰ ਲਵਾਰਿਸ ਚੀਜ਼ਾਂ ਦੇ ਵੱਲ ਹੱਥ ਨਾ ਲਗਾਉਣ ਦੀ ਅਪੀਲ ਵੀ ਕੀਤੀ ਗਈ ਹੈ ਤੇ ਨਾਲ ਹੀ ਕਿਹਾ ਗਿਆ ਕਿ ਜੇਕਰ ਕਿਸੇ ਨੂੰ ਵੀ ਕੋਈ ਲਵਾਰਿਸ ਚੀਜ਼ ਜਾਂ ਕੋਈ ਅਜਿਹੀ ਵਸਤੂ ਦਿਖਾਈ ਦਿੰਦੀ ਹੈ ਤਾਂ ਉਸ ਦੀ ਤੁਰੰਤ ਪੁਲਿਸ ਪ੍ਰਸ਼ਾਸਨ ਨੂੰ ਸੂਚਨਾ ਦਿੱਤੀ ਜਾਵੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਰੇਲਵੇ ਸਟੇਸ਼ਨ ਜੀਆਰਪੀ ਦੇ ਪੁਲਿਸ ਅਧਿਕਾਰੀ ਬਲਵੀਰ ਸਿੰਘ ਘੁੰਮਣ ਨੇ ਦੱਸਿਆ ਕਿ ਅੰਮ੍ਰਿਤਸਰ ਜੀਆਰਪੀ ਤੇ ਆਰਪੀਐਫ ਪੁਲਿਸ ਵੱਲੋਂ 26 ਜਨਵਰੀ ਨੂੰ ਲੈ ਕੇ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਜਿਸ ਦੇ ਮੱਦੇਨਜ਼ਰ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੇ ਉੱਤੇ ਇਹ ਸਰਚ ਅਭਿਆਨ ਹੈ ਜਿਹੜਾ ਚਲਾਇਆ ਗਿਆ। ਉੱਥੇ ਹੀ ਰੇਲਵੇ ਸਟੇਸ਼ਨ ਦੇ ਉੱਤੇ ਪਹੁੰਚੇ ਯਾਤਰੀਆਂ ਦੇ ਸਮਾਨ ਦੀ ਚੈਕਿੰਗ ਕੀਤੀ ਗਈ ਹੈ ਅਤੇ ਸੁਰੱਖਿਆ ਪ੍ਰਬੰਧਾਂ ਪ੍ਰਤੀ ਯਾਤਰੀਆਂ ਨੂੰ ਅਤੇ ਆਮ ਲੋਕਾਂ ਨੂੰ ਸੁਚੇਤ ਕੀਤਾ ਜਾ ਰਿਹਾ ਹੈ। ਇਸ ਮੌਕੇ ਰੇਲਵੇ ਸਟੇਸ਼ਨ ਦੇ ਉੱਤੇ ਪਈਆਂ ਲਵਾਰਿਸ ਚੀਜ਼ਾਂ ਦੀ ਵੀ ਚੈਕਿੰਗ ਕੀਤੀ ਗਈ। ਨਾਲ ਹੀ ਉਹਨਾਂ ਨੇ ਕਿਹਾ ਕਿ ਸ਼ਹਿਰ ਦੇ ਆਉਣ ਜਾਣ ਵਾਲੇ ਸਾਰੇ ਰਸਤਿਆਂ ਦੇ ਉੱਤੇ ਪੂਰੀ ਤਰ੍ਹਾਂ ਨਾਕਾਬੰਦੀ ਕਰ ਦਿੱਤੀ ਗਈ ਹੈ ਤਾਂ ਜੋ ਕੋਈ ਵੀ ਸ਼ਰਾਰਤੀ ਅਨਸਰ ਸ਼ਹਿਰ ਦਾ ਮਾਹੌਲ ਖਰਾਬ ਨਾ ਕਰ ਸਕੇ ਤੇ ਸ਼ਹਿਰ ਵਾਸੀ 26 ਜਨਵਰੀ ਗਣਤੰਤਰਤਾ ਦਿਵਸ ਦਾ ਦਿਹਾੜਾ ਅਮਨ ਸ਼ਾਂਤੀ ਦੇ ਨਾਲ ਮਨਾ ਸਕਣ।
ਹਾਂਜੀ ਸਰ, ਅੱਜ 26 ਜਨਵਰੀ ਨੂੰ ਲੈ ਕੇ ਚੈਕਿੰਗ ਕੀਤੀ ਜਾ ਰਹੀ ਹੈ, ਤੁਹਾਡੇ ਵੱਲੋਂ ਕੀ ਕਹਿਣਾ ਹੈ?
ਸਾਡੇ ਡੀਜੀਪੀ, ਸਪੈਸ਼ਲ ਡੀਜੀਪੀ ਵੱਲੋਂ ਸਪੈਸ਼ਲ ਦਿਸ਼ਾ ਨਿਰਦੇਸ਼ ਜਿਹੜੇ ਜਾਰੀ ਕੀਤੇ ਗਏ ਚੈਕਿੰਗ ਦੇ ਸੰਬੰਧ ਵਿੱਚ 26 ਜਨਵਰੀ ਤੇ ਅਯੋਧਿਆ ਜਿਹੜਾ ਉੱਥੇ ਚੱਲ ਰਿਹਾ ਰਾਮਨੌਮੀ ਦਾ, ਉਹਦੇ ਸੰਬੰਧ ਵਿੱਚ ਲਗਾਤਾਰ ਜਿਹੜੀ ਆ ਉਹ ਚੈਕਿੰਗ ਜਾਰੀ ਆ ਕਿ ਕੋਈ ਸਪੈਸ਼ਲ ਟ੍ਰੇਨਾਂ ਵੀ ਸ਼ਾਇਦ ਜਿਹੜੀਆਂ ਉਹ ਚੱਲਣਗੀਆਂ, ਜਿਹਦਾ ਕਰਕੇ ਬਹੁਤ ਜ਼ਿਆਦਾ ਮਜ਼ਬੂਤ ਜਿਹੜੇ ਸੰਬੰਧ ਆ ਅਸੀਂ ਕੀਤੇ ਹੋਏ ਨੇ।
ਕਿੰਨੇ ਕਿੰਨੇ ਜਵਾਨਾਂ ਨੂੰ ਸਟੇਸ਼ਨ ਤੇ ਤੈਨਾਤ ਕੀਤਾ ਗਿਆ?
ਇੱਕ ਸ਼ਿਫਟ ਵਿੱਚ ਜੀਆਰਪੀ ਦੇ 22 ਬੰਦੇ ਜਿਹੜੇ ਆ ਡਿਊਟੀ ਤੇ ਤੈਨਾਤ ਨੇ, ਉਹਦੇ ਨਾਲ ਆਰਪੀਐਫ ਵੀ ਆ ਤੇ ਡਿਸਟ੍ਰਿਕਟ ਪੁਲਿਸ, ਥਾਣਾ ਸਿਵਲ ਲਾਈਨ ਐਸਐਚਓ ਵੀ ਸਮੇਂ-ਸਮੇਂ ਤੇ ਸਵੇਰੇ ਸ਼ਾਮ ਜਿਹੜੇ ਚੈਕਿੰਗ ਕਰਦੇ ਰਹਿੰਦੇ ਆ।
ਬਲਵੀਰ ਜੀ, ਜਦੋਂ ਵੀ ਇਹੋ ਜਿਹਾ 26 ਜਨਵਰੀ ਜਾਂ 15 ਅਗਸਤ ਹੁੰਦੀ ਹੈ, ਹਮੇਸ਼ਾ ਇੱਕ ਲੋਕਾਂ ਦੇ ਮਨਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੁੰਦਾ ਵਾ। ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ, ਜਾਗਰੂਕ ਕਰਨ ਲਈ ਕੀ ਕੀਤਾ ਜਾ ਰਿਹਾ?
ਬਿਲਕੁਲ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਕਿ ਕੋਈ ਵੀ